ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot kalan, Gurdwara Damdama Sahib ਦੇ ਬਿਲਕੁਲ ਨਾਲ ਮੈਮੀ ਟੈਂਟ ਹਾਊਸ ਅਤੇ ਨਾਲ ਹੀ ਆਪਣੇ ਬਹੁਤ ਪੁਰਾਣੀ ਪੈਂਚਰਾਂ ਦੀ ਦੁਕਾਨ ਆ ਸੀਤਲ ਅੰਕਲ ਜੀ ਪਿੰਡ ਧਮੋਟ ਤੋਂ। ਤੇ ਉਹਨਾਂ ਦੇ ਨਾਲ ਹੁਣ ਆਪਣੇ ਪਿੰਡ ਧਮੋਟ ਤੋਂ ਬਹੁਤ ਪੁਰਾਣੇ ਸਮੇਂ ਤੋਂ ਸਾਊਂਡ ਦਾ ਕੰਮ ਕਰਦੇ ਹੁੰਦੇ ਨੇ, ਆਪਾਂ ਸਾਰੇ ਜਾਣਦੇ ਵੀ ਆ, ਦੇਵੀ ਦਿਆਲ ਜੀ। ਸੋ ਇਹ ਪਹਿਲਾਂ ਇਹਨਾਂ ਦਾ ਜਿਹੜਾ ਸਮਾਨ ਸੀਗਾ ਸਾਊਂਡ ਦਾ, ਉਹ ਘਰ ਰੱਖਿਆ ਹੋਇਆ ਸੀਗਾ, ਜਿਹਦੇ ਵਿੱਚ ਗਾਹਕ ਨੂੰ ਥੋੜ੍ਹੀ ਦਿੱਕਤ ਆਉਂਦੀ ਸੀਗੀ ਘਰ ਜਾਣ 'ਚ, ਹਨਾ। ਤੇ ਉਹਦੇ ਇਸ ਕਰਕੇ ਸਾਰਾ ਕੁਝ ਦੇਖਦੇ ਹੋਏ ਹੁਣ ਇਹਨਾਂ ਨੇ ਇੱਥੇ ਦੁਕਾਨ ਕਰ ਲਈ, ਨਵੀਂ ਲੈ ਲਈ ਦੁਕਾਨ ਆਪਣੀ, ਤੇ ਹੁਣ ਦੁਕਾਨ ਓਪਨ ਹੋ ਚੁੱਕੀ ਆ ਜੀ, ਦੇਵੀ ਡੀਜੇ ਸਾਊਂਡ ਸਰਵਿਸ। ਤੇ ਹੁਣ ਇਹਨਾਂ ਨੇ ਕੰਮ ਨੂੰ ਵਧਾ ਵੀ ਲਿਆ। ਡੀਜੇ ਵਗੈਰਾ ਕੋਈ ਵੀ ਖੁਸ਼ੀ ਗਮੀ ਦਾ ਕੋਈ ਵੀ ਫੰਕਸ਼ਨ ਆ ਤੁਹਾਡਾ, ਸਾਊਂਡ ਚਾਹੀਦਾ ਤੁਹਾਨੂੰ, ਤਾਂ ਅੰਕਲ ਜੀ ਦਾ ਨੰਬਰ ਸਕਰੀਨ ਤੇ ਚੱਲਦਾ, ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਬਹੁਤ ਪੁਰਾਣੇ ਸਮੇਂ ਤੋਂ ਬਹੁਤ ਤਜਰਬਾ ਇਹਨਾਂ ਕੋਲ ਸਾਊਂਡ ਦਾ। ਹੁਣ ਇਹਨਾਂ ਨੇ ਸਾਰਾ ਸਾਊਂਡ ਇੱਥੇ ਪਾ ਲਿਆ, ਕੰਮ ਨੂੰ ਵਧਾ ਲਿਆ, ਤੇ ਆਪਾਂ ਇਹਨਾਂ ਦੀ ਸਾਰਿਆਂ ਨੂੰ ਸਪੋਰਟ ਕਰਨੀ ਆ ਜੀ। ਲੋਕੇਸ਼ਨ ਤੁਸੀਂ ਫੇਰ ਦੱਸ ਦਿੰਦੇ ਜੀ, ਗੁਰਦੁਆਰਾ ਦਮਦਮਾ ਸਾਹਿਬ ਦੇ ਬਿਲਕੁਲ ਨਾਲ। ਤੇ ਬਾਕੀ ਇਹਨਾਂ ਨੇ ਆਪਣੇ ਉਹ ਕੰਮ ਦੇ ਨਾਲ ਨਾਲ, ਸਾਊਂਡ ਦੇ ਨਾਲ ਨਾਲ, ਹੁਣ ਜਿਵੇਂ ਹੁਣ ਸਰਦੀ ਦਾ ਸੀਜ਼ਨ ਆ ਰਿਹਾ ਜੀ, ਗਰਮ ਚੀਜ਼ਾਂ ਜਿਵੇਂ ਕਿ ਮੂੰਗਫਲੀ ਵਗੈਰਾ, ਗੱਚਕ, ਰਿਓੜੀਆਂ, ਬਿਸਕੁਟ, ਟੌਫੀਆਂ ਆਦਿ, ਇਹ ਸਮਾਨ ਵੀ ਇਹਨਾਂ ਨੇ ਹੁਣ ਰੱਖ ਲਿਆ ਨਾਲ, ਵੀ ਚਲੋ ਨਾਲ ਦੀ ਨਾਲ ਇਹਦੀ ਵੀ ਜਿੰਨੀ ਕੁ ਵੀ ਸੇਲ ਹੋਊਗੀ ਵਧੀਆ ਵਾ। ਤੇ ਅਸੀਂ ਫੇਰ ਵੀ ਉਹ 'ਚ ਵੀ ਬੇਨਤੀ ਕਰਦੇ ਵੀ ਜਿਹਨੂੰ ਮੂੰਗਫਲੀ ਵਗੈਰਾ ਦੀ ਲੋੜ ਆ, ਉਹ ਇਹਨਾਂ ਕੋਲ ਜ਼ਰੂਰ ਖਰੀਦਿਓ, ਕਿਉਂਕਿ ਲੋੜ ਤਾਂ ਆਪਾਂ ਨੂੰ ਹੁਣ ਪੈਂਦੀ ਆ ਨਾ, ਆਪਾਂ ਹੁਣ ਸਰਦੀ ਦਾ ਆ ਗਿਆ, ਸਾਰੇ ਮੂੰਗਫਲੀ ਲੈਂਦੇ ਆ, ਜਿੰਨੀ ਵੀ ਲੋੜ ਆ ਉਹ ਜ਼ਰੂਰ ਖਰੀਦੋ। ਟਾਈਮਿੰਗ ਇਹਨਾਂ ਨੇ ਦੱਸਤੀ ਸੀਗੀ ਪਹਿਲਾਂ ਵੀ ਸਵੇਰੇ ਕਰੀਬ 7 ਕੁ ਵਜੇ ਆ ਜਾਂਦੇ ਨੇ, ਸ਼ਾਮ ਨੂੰ 6 ਕੁ ਵਜੇ ਤੱਕ ਇੱਥੇ ਹੀ ਹੁੰਦੇ ਨੇ। ਤੇ ਬਾਕੀ ਤੁਸੀਂ ਕੋਈ ਵੀ ਸਾਊਂਡ ਪ੍ਰਤੀ ਕੋਈ ਜਾਣਕਾਰੀ ਲੈਣੀ ਆ ਤੇ ਸਕਰੀਨ ਦਾ ਇਹਨਾਂ ਦਾ ਨੰਬਰ ਚੱਲਦਾ, ਨੰਬਰ ਮਿਲਾ ਲਓ, ਸਾਰੀ ਜਾਣਕਾਰੀ ਤੁਹਾਨੂੰ ਫੋਨ ਤੇ ਮਿਲ ਜਾਣੀ ਆ। ਤੇ ਬਾਕੀ ਸਾਡੇ ਵੱਲੋਂ ਵੀ ਬੇਨਤੀ ਆ ਭਾਈ, ਜਿੰਨਾ ਕੁ ਵੀ ਹੋ ਸਕਦਾ ਆਪਾਂ ਸਪੋਰਟ ਕਰੀਏ। ਬਹੁਤ ਮਿਹਨਤੀ ਇਨਸਾਨ ਨੇ ਤੇ ਬਾਕੀ ਬਹੁਤ ਵਧੀਆ ਇਹਨਾਂ ਦੀ ਸਾਊਂਡ ਸਰਵਿਸ ਆ। ਕੋਈ ਵੀ ਖੁਸ਼ੀ ਗਮੀ ਦਾ ਪ੍ਰੋਗਰਾਮ ਆ, ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਡੀਜੇ ਵਗੈਰਾ ਤੇ ਵੀ ਖਾਸ ਪ੍ਰਬੰਧ ਕਰ ਲਏ ਇਹਨਾਂ ਨੇ, ਸਾਊਂਡ ਹੋਰ ਬਹੁਤ ਜ਼ਿਆਦਾ ਪਾ ਲਿਆ, ਤੇ ਆਪਾਂ ਨਾਲ ਜ਼ਰੂਰ ਸੰਪਰਕ ਕਰੀਏ। ਤੇ ਬਾਕੀ ਕੋਈ ਵੀ ਤੁਸੀਂ ਸਮਾਨ ਖਰੀਦਣਾ, ਮੂੰਗਫਲੀ, ਗੱਚਕ, ਰਿਓੜੀਆਂ ਵਗੈਰਾ, ਉਹ ਵੀ ਇਹਨਾਂ ਤੋਂ ਜ਼ਰੂਰ ਖਰੀਦੋ ਜਿੰਨਾ ਕੁ ਵੀ ਹੋ ਸਕਦਾ। ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਸਪੋਰਟ ਕਰਨੀ ਆ ਤੇ ਜ਼ਰੂਰ ਇਹਨਾਂ ਨਾਲ ਸੰਪਰਕ ਕਰਿਓ ਜੀ। ਦੇਵੀ ਦਿਆਲ ਡੀਜੇ ਸਾਊਂਡ ਸਰਵਿਸ ਨਵੀਂ ਦੁਕਾਨ ਖੁੱਲ੍ਹ ਚੁੱਕੀ ਹੈ ਜੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ। ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਨੂੰ ਦੱਸ ਦਿੰਦੇ ਜੀ, ਨਾਲ ਆਪਣੇ ਦੁਕਾਨ ਆ ਜੀ ਸਰਦਾਰ ਸੀਤਲ ਸਿੰਘ ਜੀ, ਬਹੁਤ ਪੁਰਾਣੇ ਸਮੇਂ ਤੋਂ ਪੈਂਚਰਾਂ ਦਾ ਕੰਮ ਕਰਦੇ ਨੇ, ਗੱਡੀਆਂ, ਮੋਟਰਾਂ, ਸਕੂਟਰ ਆਪਾਂ ਸਾਰੇ ਜਾਣਦੇ ਹੀ ਆ। ਤੇ ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਵੀ ਕੋਈ ਵੀ ਤੁਹਾਨੂੰ ਕੋਈ ਪੈਂਚਰ ਹੁੰਦਾ। ਹੋਰ ਕੀ ਕੀ ਕੰਮ ਕਰਦੇ ਨੇ ਅੰਕਲ? ਗੱਡੀਆਂ ਗੁੱਡੀਆਂ, ਗੱਡੀਆਂ ਗਰੀਸ ਕਰਾਉਣੀਆਂ, ਕੋਈ ਵੀ ਕੰਮ ਆ, ਕੋਈ ਹਵਾ ਭਰਾਉਣੀ ਆ, ਇੰਜਣ ਦੇ ਕੰਮ, ਗੱਡੀਆਂ, ਮੋਟਰਾਂ ਦੇ, ਸਕੂਟਰ, ਮੋਟਰਸਾਈਕਲਾਂ ਦੇ, ਸਾਰਾ ਕੁਝ ਕਰ ਦਿੰਦੇ ਨੇ। ਵੱਧ ਤੋਂ ਵੱਧ ਇਹਨਾਂ ਨਾਲ ਵੀ ਸੰਪਰਕ ਕਰੋ ਜੀ। ਤੇ ਨਾਲੇ ਆਪਣੇ ਆ ਗਿਆ ਦੇਵੀ ਡੀਜੇ ਸਾਊਂਡ ਤੇ ਨਾਲੇ ਆਪਣੇ ਆ ਗਿਆ ਜੀ ਮਹਿਮੀ ਟੈਂਟ ਐਂਡ ਕੈਟਰਿੰਗ ਸਰਵਿਸ। ਸੋ ਇਹਨਾਂ ਦੀ ਵੀ ਬਹੁਤ ਵਧੀਆ ਟੈਂਟ ਆ, ਨਵਾਂ ਟੈਂਟ ਆ, ਕੈਟਰਿੰਗ ਸਰਵਿਸ ਆ, ਉਹ ਬਹੁਤ ਵਧੀਆ ਵਾ। ਮਹਿਮੀ ਟੈਂਟ ਹਾਊਸ, ਇਹਨਾਂ ਨਾਲ ਵੀ ਜਰੂਰ ਸੰਪਰਕ ਕਰੋ ਜੀ। ਜੇ ਵੀ ਤੁਹਾਡੇ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਆ, ਵਿਆਹ ਸ਼ਾਦੀਆਂ ਦੇ ਦਿਨ ਚੱਲਦੇ ਨੇ, ਤਾਂ ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਦਾ ਜੀ, ਜਰੂਰ ਸੰਪਰਕ ਕਰੋ ਜੀ ਮਹਿਮੀ ਟੈਂਟ ਹਾਊਸ। ਤੇ ਆ ਗੱਭੇ ਆ ਗਏ ਆਪਣੇ ਦੇਵੀ ਡੀਜੇ ਸਾਊਂਡ ਤੇ ਇੱਧਰੋਂ ਆਪਣੇ ਆ ਗਏ ਸੀਤਲ ਅੰਕਲ ਜੀ ਪੈਂਚਰਾਂ ਵਾਲੇ। ਤਿੰਨੇ ਦੁਕਾਨਾਂ ਨੇ, ਆਪਾਂ ਨੇ ਸਾਰਿਆਂ ਰਲ ਮਿਲ ਕੇ ਸਪੋਰਟ ਕਰਨੀ ਆ, ਵੱਧ ਤੋਂ ਵੱਧ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ। ਪਿੰਡ Dhamot kalan, ਨੇੜੇ ਗੁਰਦੁਆਰਾ ਦਮਦਮਾ ਸਾਹਿਬ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।